ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹਾਂ, ਸ਼ੋਟ ਲੈਣਾ ਸੀ। ਫਿਰ ਸਰ, ਕੋਈ ਗੱਲ ਨਹੀਂ। ਬਸ ਠੀਕ ਹੈ, ਠੀਕ ਹੈ, ਬੈਠੋ ਯਾਰ, ਬੈਠੋ।
ਆਇਓ, ਆਇਓ। ਆਪ ਹੀ ਖੋਲਣਗੇ ਨੌਕਰ। ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਗੇਟ ਖੋਲ ਦੇ, ਗੇਟ।
ਸਰ, ਸਾਡੇ ਬੰਦੇ ਭਜਾਉਂਦਾ ਨਹੀਂ 6 ਵਜੇ, 6:30 ਵਜੇ ਬੰਦੇ ਭਜਾਉਂਦਾ ਸੀ।
ਕੀ ਨਾਮ ਹੈ ਤੇਰਾ?
ਪ੍ਰਦੀਪ ਕੁਮਾਰ ਨਾਮ ਹੈ ਜੀ ਮੇਰਾ।
ਹਾਂਜੀ ਪ੍ਰਦੀਪ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਗੱਡੀਆਂ ਬਾਰੇ ਤੇ ਐਂ ਸੀ, ਜਦੋਂ ਗੱਡੀਆਂ ਅਸੀਂ ਚਲਾਈਆਂ ਉਦੋਂ ਖਰਾਬ ਵੀ ਹੋਈਆਂ ਗੱਡੀਆਂ ਨੇ, ਤੇ ਅਫਸਰ ਨੂੰ ਕਹਿੰਦੇ ਹੁੰਦੇ ਸੀ ਵੀ ਗੱਡੀਆਂ ਠੀਕ ਕਰਾਉਣੀਆਂ, ਕਹਿੰਦੇ ਕਰਨੀ ਕੋਲ ਖੜਾ ਦੋ ਜਾ ਕੇ। ਕਰਨੀ ਕਰਦਾ ਨਹੀਂ ਸੀਗਾ, ਮੇਰੇ ਪੈਸੇ ਨਹੀਂ ਆਉਂਦੇ, 3 ਮਹੀਨੇ ਹੋ ਗਏ ਮੇਰੇ ਪੈਸੇ ਨਹੀਂ ਆਉਂਦੇ, ਮੈਂ ਨਹੀਂ ਕਰਦਾ, ਕਿਤੋਂ ਹੋਰ ਕਰਾ ਲਓ ਜਾ ਕੇ।
ਇਹ ਕਰਨੀ ਕੌਣ ਹੈ?
ਕਰਨੀ ਮਿਸਤਰੀ ਹੈ ਜੀ।
ਕਿੱਥੇ ਰਹਿੰਦਾ?
ਇਹ ਆਪਣੇ ਦਾਣਾ ਮੰਡੀ 'ਚ।
ਅੱਛਾ।
ਤੇ ਹੁਣ ਅਸੀਂ ਕੰਮ ਕਰਨਾ ਸੀ, ਆਪ ਦਾ ਕੰਮ ਸੋਚ ਕੇ ਅਸੀਂ ਕੀਤਾ ਕੰਮ ਵੀ ਸਾਡਾ ਆਪ ਦਾ ਕੰਮ ਹੈ, ਨਹੀਂ ਕਰਾਂਗੇ, ਮਿਹਨਤ ਨਾਲ ਕਰਾਂਗੇ। ਅਸੀਂ ਬਾਹਰੋਂ ਗੱਡੀਆਂ ਕਰਾਈਆਂ ਜੀ। ਮੈਂ ਗੱਡੀ ਤੇ 7000 ਰੁਪਏ ਲਾਇਆ, ਵਿਸ਼ਵਕਰਮਾ ਮਾਰਕੀਟ 'ਚ ਕਰਾਈ ਹੈ ਗੱਡੀ। ਮੈਂ ਕਰਨੀ ਤੋਂ ਵੀ ਕੰਮ ਕਰਾਇਆ, ਰੇਡੀਏਟਰ ਪਵਾਇਆ ਸੀ ਨਵਾਂ ਆਪਦਾ, ਤੇ ਆਪਦੇ ਮੇਰੇ ਹੈਲਪਰਾਂ ਨੇ ਅਸੀਂ ਮਿਲ ਕੇ ਤੇ ਦੁਪਹਿਰੇ ਡਰਾਈਵਰ ਨੇ ਨੀਰਜ ਨੇ ਮਿਲ ਕੇ ਅਸੀਂ ਸਾਰਿਆਂ ਨੇ ਪੈਸੇ ਰਲਾ ਕੇ ਗੱਡੀ ਠੀਕ ਕਰਾਈ ਹੈ ਜੀ।
ਕਿੰਨੇ ਰੁਪਏ ਲੱਗੇ ਸੀ ਤੁਹਾਡੇ?
7000 ਰੁਪਏ ਲੱਗੇ ਸੀ ਗੱਡੀ ਤੇ ਜੀ।
ਤੇ ਕੀ ਤੁਹਾਨੂੰ 7000 ਰੁਪਏ ਉਹ ਮਿਲ ਗਿਆ?
ਨਹੀਂ ਸਰ।
ਤੇ ਜੇ ਉਹਦੇ ਕੋਈ ਬਿੱਲ ਵਗੈਰਾ ਲਏ ਆ ਤੁਸੀਂ?
ਬਿੱਲ ਸਰ, ਬਿੱਲ ਤਾਂ ਪਏ ਹੈ, ਤੇ ਜਿਹੜੇ ਆਪਣੇ ਵਿਸ਼ਵਕਰਮਾ ਮਾਰਕੀਟ ਦੇ ਉਹਦਾ ਵੀ ਬਿੱਲ ਪਿਆ ਹੈ। ਸਾਡੇ ਕੋਲ ਵੀਡੀਓ ਵੀ ਪਈ ਹੈ ਸਰ ਕੰਮ ਕਰਾਉਂਦੇ ਦੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਸਰ ਅਸੀਂ ਇਹੀ ਕਰਦੇ ਵੀ ਸਾਡਾ ਹੱਕ ਮਿਲੇ ਸਾਨੂੰ, ਸਾਡੀ ਤਨਖਾਹ ਮਿਲੇ ਤੇ ਸਾਨੂੰ ਰੁਜ਼ਗਾਰ ਮਿਲੇ। ਜਿਹੜਾ ਰੁਜ਼ਗਾਰ ਸਾਡਾ ਚੱਲ ਰਿਹਾ ਹੈ 3 ਮਹੀਨੇ ਦਾ, ਕਿਸੇ ਵੀ ਭਰਾ ਨੂੰ ਕਹਿੰਦੇ 100 ਬੰਦੇ ਅਸੀਂ ਹਟਾਵਾਂਗੇ। 100 ਬੰਦੇ ਕਿਉਂ ਹਟਾਓਗੇ? ਉਹਨਾਂ ਨੇ ਕੰਮ ਨਹੀਂ ਕੀਤਾ? ਉਹਨਾਂ ਨੇ ਕੰਮ ਕੀਤਾ, ਉਹਨਾਂ ਦੀ ਮਿਹਨਤ ਦੋ। ਪਹਿਲਾਂ ਤੁਸੀਂ ਇਹ ਗੱਲ ਕਹੀ ਵੀ ਅਸੀਂ ਹਟਾਵਾਂਗੇ, ਲੱਗੋ ਸਾਰੇ, ਜਿਹੜਾ ਆ ਰਿਹਾ ਤੁਸੀਂ ਵੀ ਆਇਆ, ਜਿਹੜਾ ਆ ਰਿਹਾ ਤੂੰ ਵੀ ਆਇਆ, ਜਿਹੜਾ ਆ ਰਿਹਾ ਤੂੰ ਵੀ ਆਇਆ, ਕੂੜਾ ਚੱਕੋ, ਗੰਦ ਚੱਕੋ, ਅਸੀਂ ਚੱਕ ਰਹੇ ਹਾਂ। ਪਰ ਸਾਡਾ ਹੱਕ ਕਿਉਂ ਖੋ ਰਹੇ ਹੋ ਤੁਸੀਂ?
ਕੀ ਨਾਮ ਹੈ ਤੇਰਾ?
ਮੇਰਾ ਨਾਮ ਵਿਕਰਮ ਹੈ ਜੀ।
ਵਿਕਰਮ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਦੀ ਸਟ੍ਰਾਈਕ ਕੀਤੀ ਗਈ ਹੈ ਇਹ?
ਇਹ ਸਟ੍ਰਾਈਕ ਜੀ ਸਾਡੀ ਸੈਲਰੀ ਲਈ ਕੀਤੀ ਗਈ ਹੈ। 3 ਮਹੀਨੇ ਹੋ ਗਏ, ਸਾਡੀ ਸੈਲਰੀ ਇਹਨਾਂ ਨੇ ਨਹੀਂ ਦਿੱਤੀ ਜੀ, ਠੀਕ ਹੈ ਜੀ। ਸਾਨੂੰ ਰੋਜ਼ ਹਰ ਵਾਰ ਇਹੀ ਗੱਲ ਕਹਿੰਦੇ ਸੀਗੇ, ਤੁਹਾਡੀ ਸੈਲਰੀ 2-4 ਦਿਨਾਂ ਨੂੰ ਪੈ ਜੂਗੀ, 15 ਦਿਨਾਂ ਨੂੰ ਪੈ ਜੂਗੀ, ਸੋਮਵਾਰ ਨੂੰ ਪੈ ਜੂਗੀ, ਮੰਗਲਵਾਰ ਨੂੰ ਪੈ ਜੂਗੀ, ਲੋੜ ਦੇ ਟਾਈਮ ਪੈ ਜੂਗੀ। ਐਸੇ ਕਰਦੇ ਕਰਦੇ ਇਹਨਾਂ ਨੇ 3 ਮਹੀਨੇ ਹੀ ਲਾਤੇ ਜੀ ਸਾਡੇ ਅੱਗੇ ਤੋਂ ਅੱਗੇ, ਠੀਕ ਹੈ। ਹੁਣ ਜਦੋਂ ਅਸੀਂ ਸਟ੍ਰਾਈਕ ਕਰਨ ਲੱਗੇ ਆ, ਇਹਨਾਂ ਨੇ ਸਾਡੇ ਬੰਦੇ ਹਟਾਤੇ, ਕਹਿੰਦੇ 250 250 ਸਾਡਾ ਫੇਲ ਹੈ, ਠੀਕ ਹੈ। ਨੋਟਿਸ ਪਹਿਲਾਂ 100 ਹਟਾਇਆ, ਫਿਰ ਇਹਨਾਂ ਨੇ ਹੌਲੀ ਹੌਲੀ ਕਰਦੇ 250 250 ਪੂਰਾ ਹਟਾਤਾ।
ਠੀਕ ਹੈ ਜੀ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹ ਹੈ, ਸਾਡੀ ਸੈਲਰੀ ਦਿੱਤੀ ਜਾਵੇ ਜੀ, ਤੇ ਜਿਹੜੇ ਸਾਡੇ ਬੰਦੇ ਹਟਾ ਰਹੇ ਆ ਉਹਨਾਂ ਨੂੰ ਵਾਪਿਸ ਰੱਖਿਆ ਜਾਵੇ ਜੀ ਕੰਮ ਤੇ, ਸਾਨੂੰ ਰੁਜ਼ਗਾਰ ਦਿੱਤਾ ਜਾਵੇ। ਅਸੀਂ ਪਿੱਛੋਂ ਸਾਡਾ ਸਾਰਾ ਰੁਜ਼ਗਾਰ ਛੱਡ ਕੇ 3 ਮਹੀਨੇ ਇੱਥੇ ਕੰਮ ਕੀਤਾ ਜੀ, ਤੇ ਸਾਨੂੰ ਸਾਡਾ ਹੱਕ ਦਿੱਤਾ ਜਾਵੇ ਜੀ।
ਹੁਣ ਲੋਕਾਂ ਨੇ ਦੋਸ਼ ਲਾਏ ਆ ਕਿ ਟਿੱਪਰ ਵਾਲੇ ਜਿਹੜੇ ਹੈਗੇ 10-10 ਦਿਨ, ਹਫਤਾ ਹਫਤਾ ਤੇ ਸਾਡਾ ਕੂੜਾ ਨਹੀਂ ਚੱਕਣ ਆਉਂਦੇ ਸੀ, ਉਹਦਾ ਕੀ ਕਾਰਨ ਹੈ?
ਉਹਦਾ ਗੱਡੀਆਂ ਖਰਾਬ ਸੀਗੀਆਂ ਜੀ, ਗੱਡੀਆਂ ਖਰਾਬ ਸੀਗੀਆਂ ਜੀ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਕਹਿੰਦੇ ਸੀ ਗੱਡੀਆਂ ਦੀ ਸਰ ਕੰਪਲੀਟ ਹੈ, ਇਹ ਕਹਿੰਦੇ ਸੀ ਤੁਸੀਂ ਆਪਦੇ ਪੱਲੋਂ ਪੈਸੇ ਲਾ ਕੇ ਸਹੀ ਕਰਾ ਲਓ ਤੇ ਤੁਸੀਂ ਗੱਡੀਆਂ ਲੈ ਜਾਓ।
ਕੀ ਤੁਸੀਂ ਆਪਦੇ ਕੋਲੋਂ ਠੀਕ ਕਰਾਈਆਂ ਗੱਡੀਆਂ?
ਗੱਡ ਕਰਾਈਆਂ ਜੀ। ਆ ਸਾਡੇ ਅਗ ਬ੍ਰਦਰ ਨੇ 5000 ਰੁਪਏ ਲਾਏ ਆ। ਕਿੱਥੇ ਜੀ ਪ੍ਰਦੀਪ?